ਇਹ ਸਰੀਰ ਨਾਸਵਾਨ ਹੈ, ਮਿੱਟੀ ਹੈ, ਮਿੱਟੀ 'ਚ ਮਿਲ ਜਾਣਾ। ਔਰ ਜਿਹੜੇ ਲੋਕ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਜਿਨ੍ਹਾਂ ਦਾ ਕਦੀ ਹਸਪੀਟਲ 'ਚ ਵਾਹ ਪਿਆ, ਪਲੀਜ਼ ਸਾਡੇ ਨਾਲ ਕੋਆਪਰੇਟ ਕਰੋ ਔਰ ਸਾਡਾ ਸਾਥ ਦਿਓ। ਤੁਹਾਡੇ ਵਰਗੀਆਂ ਮੇਰੇ ਵਰਗੀਆਂ ਰੂਹਾਂ ਜਦੋਂ ਉੱਪਰ ਚੱਲ ਜਾਣਗੀਆਂ, ਉੱਥੋਂ ਵੀ ਦੇਖਣਗੀਆਂ ਇੱਕ ਤੀਰਥ ਛੱਡ ਕੇ ਆਏ ਆ ਜਿਹਦੇ ਤੋਂ ਲੋਕ ਫਾਇਦਾ ਲੈਣਗੇ। ਬਿਲਡਰਸ ਨੂੰ, ਬਿਜ਼ਨਸਮੈਨਸ ਨੂੰ, ਕ੍ਰੀਏਟਰਸ ਨੂੰ, ਯੂਟਿਊਬਰਸ ਨੂੰ, ਪੋਡਕਾਸਟਰਸ ਨੂੰ, ਸਾਰਿਆਂ ਨੂੰ ਰਿਕਵੈਸਟ ਕਰਦਾ ਕਿ ਜਿਹੜੇ ਜਿਹੜੇ ਹਿਸਾਬ ਨਾਲ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ, ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ, ਜੈ ਸ਼੍ਰੀ ਰਾਮ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਉਸ ਅਕਾਲ ਪੁਰਖ ਦੀ ਅਪਾਰ ਕਿਰਪਾ ਦੇ ਨਾਲ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ Ek Zaria ਫਾਊਂਡੇਸ਼ਨ ਦੇ ਪਹਿਲੇ ਲੈਂਟਰ ਪੈਣ ਦੀਆਂ ਤਿਆਰੀਆਂ ਚੱਲ ਰਹੀਆਂ, ਕਿਉਂਕਿ ਨੀਹਾਂ ਭਰੀਆਂ ਗਈਆਂ, ਫਾਊਂਡੇਸ਼ਨ ਦਾ ਕੰਮ ਥੋੜਾ ਲੰਬਾ ਹੁੰਦਾ, ਤਾਂ ਕਰਕੇ ਬਹੁਤ ਟਾਈਮ ਲੱਗ ਗਿਆ। ਔਰ ਮੈਂ ਵੀਡੀਓ ਦੇ ਵਿੱਚ ਹੱਥ ਜੋੜ ਕੇ ਤੁਹਾਡੇ ਚਰਨਾਂ ਦੇ ਵਿੱਚ ਸਿਰ ਝੁਕਾ ਕੇ ਰਿਕੁਐਸਟ ਕਰਨਾ ਚਾਹੁੰਦਾ ਕਿ ਇਹ ਤੀਰਥ ਬਣ ਰਿਹਾ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਜਿੰਨੇ ਜਿੰਨੇ ਵੀ ਲੋਕਾਂ ਨੇ, ਮੇਰੇ ਰੱਬ ਰੂਪ ਡੋਨਰਾਂ ਨੇ ਇਸ ਜਗ੍ਹਾ ਨੂੰ ਬਾਏ ਕਰਨ ਤੋਂ ਲੈ ਕੇ ਬਣਾਉਣ ਤੱਕ ਔਰ ਅੱਗੇ ਵੀ ਚੱਲਦਾ ਰਹਿਣ ਤੱਕ ਜਿਹੜਾ ਯੋਗਦਾਨ ਪਾਇਆ, ਪਾਉਂਗੇ ਜਾਂ ਪਾ ਰਹੇ ਹੋ, ਤੁਸੀਂ ਮਾਣ ਮਹਿਸੂਸ ਕਰੋਗੇ, ਕਿਉਂਕਿ ਇਹ ਸਰੀਰ ਨਾਸਵਾਨ ਹੈ, ਇਹਨੇ ਖਤਮ ਹੋ ਜਾਣਾ, ਮਿੱਟੀ ਹੈ, ਮਿੱਟੀ 'ਚ ਮਿਲ ਜਾਣਾ। ਪਰ ਇਹ ਜਿਹੜਾ ਮਿੱਟੀ ਨਾਲ ਹਸਪੀਟਲ ਬਣ ਰਿਹਾ ਨਾ, ਸਾਡੇ ਜਾਣ ਤੋਂ ਬਾਅਦ ਵੀ ਤੁਹਾਡੇ ਵਰਗੀਆਂ ਮੇਰੇ ਵਰਗੀਆਂ ਰੂਹਾਂ ਜਦੋਂ ਉੱਪਰ ਚੱਲ ਜਾਣਗੀਆਂ, ਉੱਥੋਂ ਵੀ ਦੇਖਣਗੀਆਂ ਕਿ ਸ਼ਾਇਦ ਦੁਨੀਆ 'ਚ ਜਾ ਕੇ ਇੱਕ ਚੱਜ ਦਾ ਕੰਮ ਕਰਕੇ ਆਇਆ, ਉਹ ਕਰਕੇ ਆਇਆ, ਇੱਕ ਹਸਪੀਟਲ, ਇੱਕ ਤੀਰਥ ਛੱਡ ਕੇ ਆਇਆ ਜਿਹਦੇ ਤੋਂ ਲੋਕ ਫਾਇਦਾ ਲੈਣਗੇ। ਕਹਿਣਾ ਬੜਾ ਸੌਖਾ ਹੈ ਕਿ ਨਾਲ ਨਹੀਂ ਕੁਛ ਜਾਣਾ, ਬੰਦੇ ਨੇ ਮਰ ਜਾਣਾ ਹੈ। ਸ਼ਮਸ਼ਾਨ ਘਾਟ ਜਾ ਕੇ ਦੂਜੇ ਦੀ ਚਿਤਾ ਜਲਦੀ ਦੇਖ ਕੇ ਇਨਸਾਨ ਇਹ ਭੁੱਲ ਜਾਂਦਾ ਕਿ ਉਸ ਚਿਤਾ ਦੇ ਵਿੱਚ ਤੂੰ ਵੀ ਜਾਣਾ। ਔਰ ਮੈਂ ਚਾਹੁੰਦਾ ਕਿ ਤੁਸੀਂ 24 ਘੰਟੇ ਯਾਦ ਰੱਖੋ ਔਰ ਇਸ ਜਗ੍ਹਾ ਨੂੰ ਬਣਨ ਦੇ ਵਿੱਚ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਖਰਚਾ ਬਹੁਤ ਜ਼ਿਆਦਾ ਹੈ, ਸਰੀਆ ਬਹੁਤ ਮਹਿੰਗਾ ਹੈ, ਸਰੀਏ ਦੀ ਲੋੜ ਹੈ ਸਾਨੂੰ, RMC ਦੀ ਲੋੜ ਹੈ, ਲੇਬਰ ਦੀ ਲੋੜ ਹੈ, ਹੋਰ ਨਿੱਕੇ ਮੋਟੇ ਖਰਚੇ ਜਿਹੜੇ ਬਹੁਤ ਜ਼ਿਆਦਾ ਹੁੰਦੇ ਨੇ, ਸਾਨੂੰ ਉਹਦੀ ਤੁਹਾਡੀ ਲੋੜ ਹੈ। ਪਲੀਜ਼ ਸਾਡੇ ਨਾਲ ਕੋਆਪਰੇਟ ਕਰੋ ਔਰ ਸਾਡਾ ਸਾਥ ਦਿਓ, ਕਿਉਂਕਿ ਇਹ ਤੀਰਥ ਜਿਹੜਾ ਬਣ ਰਿਹਾ, ਇਹ ਲੋਕ ਭਲਾਈ ਦੇ ਲਈ ਹਸਪੀਟਲ ਬਣ ਰਿਹਾ, ਜਿੱਥੇ ਲੋਕਾਂ ਦਾ ਫ੍ਰੀ ਇਲਾਜ ਹੋਏਗਾ, ਕੋਈ ਬਿਨਾਂ ਇਲਾਜ ਤੋਂ ਨਹੀਂ ਮਰੇਗਾ। ਔਰ ਜਿਹੜੇ ਲੋਕ ਇਨਸਾਨੀਅਤ ਨੂੰ ਪਿਆਰ ਕਰਦੇ ਨੇ, ਜਿਹੜੇ ਦੁਨੀਆ 'ਚ ਚਾਹੁੰਦੇ ਨੇ ਕਿ ਕੋਈ ਵਿਚਾਰਾ ਬਿਨਾਂ ਇਲਾਜ ਤੋਂ ਨਾ ਰਵੇ, ਜਾਂ ਜਿਨ੍ਹਾਂ ਦਾ ਕਦੀ ਹਸਪੀਟਲ 'ਚ ਵਾਹ ਪਿਆ ਕਿ ਹਸਪੀਟਲ 'ਚ ਬਿਨਾਂ ਪੈਸੇ ਤੋਂ ਕੀ ਔਕਾਤ ਹੈ, ਉਹ ਮੇਰੀ ਇਹ ਚੀਜ਼ ਮਹਿਸੂਸ ਕਰ ਸਕਦੇ ਨੇ ਕਿ ਇਸ ਜਗ੍ਹਾ ਦੇ ਉੱਤੇ ਲੋਕ ਫ੍ਰੀ ਦਵਾਈਆਂ ਲੈ ਕੇ ਜਾਣਗੇ, ਫ੍ਰੀ ਟੈਸਟ ਕਰਾਉਣਗੇ ਤੇ ਫ੍ਰੀ ਆਪਰੇਸ਼ਨ ਕਰਾਉਣਗੇ। ਪਰ ਇਹ ਹੋਣਾ ਸਾਰਾ ਕੁਝ ਤਾਂ ਹੀ ਹੈ ਜੇ ਤੁਸੀਂ ਸਾਥ ਦਿਓਗੇ। 100 ਰੁਪਇਆ, 500 ਰੁਪਇਆ, 1000 ਰੁਪਇਆ, ਜਿੰਨੀ ਜਿੰਨੀ ਤੁਹਾਡੀ ਸ਼ਮਤਾ ਹੈ। ਮੈਂ ਵੱਡੇ ਬਿਲਡਰਸ ਨੂੰ, ਬਿਜ਼ਨਸਮੈਨਸ ਨੂੰ, ਸਾਰਿਆਂ ਨੂੰ, ਕ੍ਰੀਏਟਰਸ ਨੂੰ, ਯੂਟਿਊਬਰਸ ਨੂੰ, ਪੋਡਕਾਸਟਰਸ ਨੂੰ, ਸਾਰਿਆਂ ਨੂੰ ਰਿਕਵੈਸਟ ਕਰਦਾ ਕਿ ਜਿਹੜੇ ਜਿਹੜੇ ਹਿਸਾਬ ਨਾਲ ਵੀ ਤੁਸੀਂ ਯੋਗਦਾਨ ਪਾ ਸਕਦੇ ਹੋ, ਪਾਓ। ਘਰੇ ਬੈਠੇ ਵੀਡੀਓ ਸ਼ੇਅਰ ਕਰ ਸਕਦੇ ਹੋ, ਵੀਡੀਓ ਸ਼ੇਅਰ ਕਰੋ, ਲਾਈਕ ਕਰ ਸਕਦੇ ਹੋ, ਲਾਈਕ ਕਰੋ, ਕਮੈਂਟ ਕਰ ਸਕਦੇ ਹੋ, ਕਮੈਂਟ ਕਰੋ, ਕੁਝ ਸਮਾਨ ਲੈ ਕੇ ਸਾਨੂੰ ਭੇਜ ਸਕਦੇ ਹੋ, ਪਲੀਜ਼ ਭੇਜੋ। ਲੇਬਰ ਦੀ ਜਿਹੜੇ ਪੈਸੇ ਨੇ ਉਹ ਦੇ ਸਕਦੇ ਹੋ, ਜ਼ਰੂਰ ਦਿਓ, ਜਿੰਨਾ ਕਰ ਸਕਦੇ ਹੋ ਜ਼ਰੂਰ ਕਰੋ। ਔਰ ਬੜੀ ਜੋਰਾਂ ਸ਼ੋਰਾਂ ਨਾਲ ਕੰਮ ਚੱਲ ਰਿਹਾ ਇਹ, ਔਰ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਲੇਬਰ ਭਰਾ ਸਾਰੀ ਲੱਗੀ ਹੋਈ ਹੈ।
ਬਸ ਤੁਸੀਂ ਸਾਰਿਆਂ ਨੇ ਇਹਦੇ ਤੇ ਕੰਟਰੀਬਿਊਸ਼ਨ ਪਾਓ, ਕਿਉਂਕਿ ਖਰਚਾ ਬਹੁਤ ਜ਼ਿਆਦਾ ਹੈ। ਰੋਜ਼ ਤਕਰੀਬਨ 40-50 ਹਜ਼ਾਰ ਰੁਪਏ ਦੀ ਦਵਾਈ ਵੀ ਜਾਂਦੀ ਹੈ ਔਰ ਰੈਗੂਲਰ ਖਰਚਾ ਜਿਹੜਾ ਸ਼ਾਮ ਨੂੰ ਤੁਸੀਂ ਦੇਖਦੇ ਹੀ ਹੋ ਵੀਡੀਓਜ਼ ਦੇ ਵਿੱਚ ਮਾਡਲ ਟਾਊਨ ਲੁਧਿਆਣੇ, ਉਹ ਵੀ ਹੋ ਰਿਹਾ। ਉਹਦੇ ਨਾਲ ਨਾਲ ਇੱਥੇ ਵੀ ਖਰਚਾ ਬਹੁਤ ਜ਼ਿਆਦਾ ਹੈ, ਤਾਂ ਲੋੜ ਬਹੁਤ ਜ਼ਿਆਦਾ ਤੁਹਾਡੇ ਸਾਰਿਆਂ ਦੀ। ਪਲੀਜ਼ ਇਸ ਜਗ੍ਹਾ ਨੂੰ ਬਣਨ ਦੇ ਵਿੱਚ ਯੋਗਦਾਨ ਪਾਓ ਆਪਣਾ, ਸੋ that ਇਹ ਜਗ੍ਹਾ ਜਲਦ ਤੋਂ ਜਲਦ ਤਿਆਰ ਹੋ ਜਾਵੇ ਤੇ ਲੋਕ ਇਸ ਤੋਂ ਫਾਇਦਾ ਲੈਂਦੇ ਰਹਿਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਇਹ ਵੀ ਬੜਾ ਵੱਡਾ ਯੋਗਦਾਨ ਹੈ ਤੁਹਾਡੀ ਸੇਵਾ। ਧੰਨਵਾਦ।